ਵਾਤਾਵਰਣ ਦੀ ਸਾਂਭ ਸੰਭਾਲ ਨੂੰ ਲੈ ਕੇ ਭਗਤ ਪੂਰਨ ਸਿੰਘ ਜੀ ਨੂੰ ਸਮਰਪਿਤ ਮੇਰਾ ਹਰਿਆਵਲ ਕੈਂਪਸ ਵਿਸ਼ੇ ਉੱਤੇ ਵਿਚਾਰ ਗੋਸ਼ਟੀ ਸੈਮੀਨਾਰ ਦਾ ਆਯੋਜਨ ਹਰਿਆਵਲ ਪੰਜਾਬ ਅਤੇ ਵੱਖ-ਵੱਖ ਅਦਾਰਿਆਂ ਦੇ ਸਹਿਯੋਗ ਨਾਲ ਸ਼੍ਰੀ ਰਾਮ ਆਸ਼ਰਮ ਸਕੂਲ ਵਿਖੇ ਕੀਤਾ ਗਿਆ। ਇਸ ਮੌਕੇ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਿੰਗਲਵਾੜਾ ਦੇ ਪ੍ਰਧਾਨ ਬੀਬੀ ਇੰਦਰਜੀਤ ਕੌਰ ਪੁੱਜੇ, ਸਮਾਜ ਸੇਵਿਕਾ ਸੁਰਭੀ ਵਰਮਾ, ਚੇਅਰਮੈਨ ਪ੍ਰਦੂਸ਼ਣ ਕੰਟਰੋਲ ਬੋਰਡ ਪੰਜਾਬ ਆਦਰਸ਼ਪਾਲ ਵਿਜ, ਪ੍ਰਿੰਸੀਪਲ ਵਿਨੋਦਿਤਾ ਸਾਂਖਿਆਨ, ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ, ਮੈਡਮ ਸਵਰਾਜ ਗਰੋਵਰ, ਸਵਾਮੀ ਦਵਾਰਕਾ ਦਾਸ, ਮੈਡਮ ਮਨਜੀਤ ਥਿੰਦ ਤੋਂ ਇਲਾਵਾ ਹੋਰ ਵੀ ਕਈ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ।
ਅੱਜ ਦਾ ਇਹ seminar Ram Ashram public school, Amritsar group of colleges ਔਰ ਹਰਿਆਵਲ ਪੰਜਾਬ ਇਹਨਾਂ ਨੇ ਮਿਲ ਕੇ ਕੀਤਾ ਹੈ। ਇਸ ਦਾ ਨਾਰਾ ਦਿੱਤਾ ਗਿਆ, ਮੇਰਾ ਹਰਿਆਵਲ ਕੈਂਪਸ ਮੇਰੀ ਜ਼ਿੰਮੇਵਾਰੀ। ਸਾਡੇ ਦੇਸ਼ ਦੇ ਅੰਦਰ ਕਰਤੱਵਯ ਨੂੰ ਪ੍ਰਾਥਮਿਕਤਾ ਦਿੱਤੀ ਗਈ ਹੈ। ਕ੍ਰਿਸ਼ਨ ਜੀ ਨੇ ਇਹੀ ਗੱਲ ਕਹੀ, ਕਰਮਣਿਏਵਾਧਿਕਾਰਸਤੇ।
ਕੁਝ ਲੋੜ ਤਾਂ ਬਹੁਤ ਜ਼ਿਆਦਾ ਹਰ ਸਕੂਲ ਦੇ ਵਿੱਚ ਹੋਣੀ ਚਾਹੀਦੀ ਹੈ ਗੱਲ, ਹਰ ਕਾਲਜ 'ਚ ਹੋਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ ਹੱਥਾਂ ਨਾਲ ਕੰਮ ਕਰਾਉਣਾ ਚਾਹੀਦਾ। ਸਿਰਫ ਸੈਮੀਨਾਰ ਕਰਨ ਨਾਲ ਨਹੀਂ ਗੱਲ ਬਣਦੀ। ਔਰ ਖਾਸ ਕਰਕੇ ਅਮੀਰ ਆਦਮੀਆਂ ਦੀਆਂ ਕੁੜੀਆਂ, ਜਿਹੜੇ ਅਮੀਰ ਆਦਮੀਆਂ ਦੇ ਬੱਚੇ ਨੇ, ਉਹਨਾਂ ਨੂੰ ਜ਼ਿਆਦਾ ਜਿਹੜਾ ਕਾਰਾਂ ਧੋਣ 'ਚ ਇਹਨਾਂ ਨਾਲ ਪਾਈਪ ਨਾਲ ਧੋਂਦੇ ਹੈ, ਜਿਹੜੇ ਫਰਸ਼ ਪਾਈਪ ਨਾਲ ਧੋਂਦੇ ਹੈ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਜਿਹੜਾ ਪਾਣੀ ਹੈ ਉਹ ਘੱਟੋ ਘੱਟ ਵਰਤਣਾ ਚਾਹੀਦਾ ਅਤੇ ਬਾਲਟੀ ਨਾਲ ਜਾਂ ਮੱਗ ਨਾਲ ਆਪਣਾ ਸਫਾਈ ਕਰੋ, ਨਾ ਕਿ ਪਾਈਪਾਂ ਨਾਲ।
ਅੱਜ ਰਾਮ ਆਸ਼ਰਮ ਸਕੂਲ ਦੇ ਵਿੱਚ ਹਰਿਆਵਲ ਪੰਜਾਬ ਦਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਕਾਫੀ ਡਿਗਨਿਟਰੀਜ਼ ਆਪਣਾ ਅੰਮ੍ਰਿਤਸਰ ਤੋਂ ਆਈਆਂ, ਜਿੱਦਾਂ ਪਿੰਗਲਵਾੜੇ ਤੋਂ ਮੈਡਮ ਆਏ ਔਰ ਡੀਏਵੀ ਸਕੂਲ ਦੇ ਪ੍ਰਿੰਸੀਪਲ, ਹੋਰ ਕਾਫੀ ਲੋਕ, ਸਕੂਲਾਂ ਦੇ ਪ੍ਰਿੰਸੀਪਲਸ ਪਹੁੰਚੇ ਔਰ ਪੋਲਿਊਸ਼ਨ ਬੋਰਡ ਦੇ ਚੇਅਰਮੈਨ ਵੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਨੇ ਬੜਾ ਅੱਛਾ ਪੋਲਿਊਸ਼ਨ ਦੇ ਬਾਰੇ ਦੱਸਿਆ ਕਿ ਦਰੱਖਤਾਂ ਨੂੰ ਕਿੱਦਾਂ ਪ੍ਰੋਟੈਕਟ ਕਰਨਾ ਹੈ ਔਰ ਪਾਣੀ ਦਾ ਕਿੱਦਾਂ ਬਚਾਵ ਕਰਨਾ ਹੈ ਕਿ ਜਿਹਦੇ ਨਾਲ ਸਾਡਾ ਐਨਵਾਇਰਮੈਂਟ ਹੈ ਉਹ ਅੱਛਾ ਰਹੇ।
ਵਾਤਾਵਰਣ ਸਾਂਭ ਸੰਭਾਲ ਲਈ ਇੱਕ ਸੈਮੀਨਾਰ ਸ਼੍ਰੀ ਰਾਮ ਆਸ਼ਰਮ ਸੁਸਾਇਟੀ ਅਤੇ ਹਰਿਆਵਲ ਪੰਜਾਬ ਵੱਲੋਂ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਮਾਹਿਰਾਂ ਨੇ ਆਖਿਆ ਕਿ ਸਾਨੂੰ ਵਾਤਾਵਰਣ ਦੀ ਸ਼ੁੱਧਤਾ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ, ਤਾਂ ਹੀ ਸਾਡਾ ਵਾਤਾਵਰਣ ਸ਼ੁੱਧ ਰਹਿ ਸਕਦਾ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।